ਮੈਨੂੰ ਤਾਂ ਬਹੁਤ ਸਿਆਣੀ ਗੱਲ ਲੱਗੀ ਤੁਹਾਨੂੰ ਕਿਵੇਂ ਲੱਗੀ ਤੁਸੀਂ ਕਮੈਂਟ ਜਰੂਰ ਕਰਕੇ ਜੜਾ ਉਹ ਜਾਇਓ ਕਿਸੇ ਭੈਣ ਦਾ ਜਵਾਨ ਪਤੀ ਚੜਾਈ ਕਰ ਜਾਏ ਲੋਕ ਕਈ ਵਾਰੀ ਇਹ ਸ਼ਬਦ ਬੋਲਦੇ ਨੇ ਮਾਫ ਕਰਨਾ ਪਹਿਲਾਂ ਮਾਫੀ ਮੰਗ ਲਓ ਸ਼ਰਦਾ ਪਤੀ ਚੜਾਈ ਕਰ ਜਾਏ ਖੁਸ਼ੀ ਦੇ ਮੌਕੇ ਤੇ ਐਸੀਆਂ ਭੈਣਾਂ ਨੂੰ ਪਿਛੇ ਰੱਖਿਆ ਜਾਂਦਾ ਹੈ ਆਮ ਪਰਿਵਾਰਾਂ 'ਚ ਕਦੇ ਦਾ ਪਰਸ਼ਾਵਾਂ ਨਾ ਦੂਜੀ ਤੇ ਪੈ ਜਾਏ ਇਹ ਵਿਧਵਾ ਹੈ ਕਸੂਰ ਕੀ ਉਸ ਬੱਚੀ ਦਾ ਜਿਸ ਭੈਣ ਦੇ ਘਰ ਔਲਾਦ ਨਾ ਹੋਵੇ ਤੁਸੀਂ ਪਰਿਵਾਰਾਂ ਵਾਲੇ ਬੈਠਿਓ ਮੇਰੀਆਂ ਮਾਵਾਂ ਬੈਠੀਆਂ ਨੇ ਜਦੋਂ ਘਰ 'ਚ ਸਾਡੇ ਬਾਲਕ ਜਨਮ ਲੈਂਦਾ ਕਦੀ ਜਿਸ ਭੈਣ ਦੇ ਘਰ ਔਲਾਦ ਹੈ ਨਹੀਂ ਬੇਔਲਾਦ ਹੈ ਕਦੀ ਉਹਦੇ ਕੋਲੋਂ ਬੱਚਿਆਂ ਨੂੰ ਗੁੜਤੀ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਹੈ ਤੇ ਲਈ ਸਾਡੇ ਵਿੱਚ ਕਦੀ ਉਸ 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 ਭੈਣ ਨੂੰ ਇੰਨਾ ਮਾਨ ਦਿੱਤਾ ਹੋਵੇ ਕਿਸੇ ਨੇ ਕਿ ਆ ਭੈਣੇ ਆਤੀਏ ਤੂੰ ਇਸ ਬੱਚੇ ਨੂੰ ਗੁਰਤੀ ਦੇ ਸਾਡੇ ਘਰ ਬਾਲਕ ਨੇ ਜਨਮ ਲਿਆ ਉਹਨੂੰ ਕਹਿਣਗੇ ਇਹਨੂੰ ਪਿੱਛੇ ਰੱਖੋ ਇਹਦਾ ਪਰਸ਼ਾਵਾ ਨਾ ਦੂਜਿਆਂ ਤੇ ਪੈ ਜਾਏ ਕਿਤੇ ਤੇ ਗੁਰਦੁਆਰੇ ਆਣ ਕੇ ਜਣਗੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣਾ ਸਰਬਾਤ